ਲੋ ਜੀ, ਇਸ ਟਾਈਮ ਰਾਤ ਦੇ ਦਸ ਵੱਜ ਚੁੱਕੇ ਹੈ। ਹਜ਼ੂਰ ਸਾਹਿਬ ਤਾਂ ਥੋੜ੍ਹੀ ਰਹਿ ਗਿਆ, ਤਾਂ ਉਰੇ ਤੇ ਇੱਕ ਸੌ ਅੱਸੀ ਕਿਲੋਮੀਟਰ ਰਹਿ ਗਿਆ। ਤਾਂ ਆਪਣੇ ਇੱਧਰ ਟਰੈਕਟਰ ਦੀ ਇੱਕ ਗਲਾਸੀ ਲੀਕ ਹੋ ਗਈ ਤੇ ਕਚਰਾ ਹੋਣੇ ਕਰਕੇ ਉਹ ਬਦਲੀ। ਹੁਣ ਆਪਾਂ ਨਾ ਉਰੇ ਬਾਈ ਦੇ ਸਪੇਅਰ ਪਾਰਟ ਦੀ ਦੁਕਾਨ ਹੈ, ਸਿੰਘ ਸਪੇਅਰ ਪਾਰਟ, ਉਹ ਲਿਆ ਆਪਾਂ ਨੇ। ਇੱਧਰ ਨਾਲ ਨਾਲ ਪਈਆਂ ਨੇ ਚਾਹ ਦਾ ਕਰ ਲਿਆ ਕੰਮ ਪ੍ਰੋਗਰਾਮ, ਕਹਿੰਦਾ ਚਾਹ ਪੀ ਕੇ ਹੀ ਜਾਣਾ ਹੁਣ ਵੀ, ਫਿਰ ਬਾਅਦ ਚ ਸਿੱਧਾ ਹਜੂਰ ਸਾਹਿਬ ਜਾ ਕੇ ਰੁਕਾਂਗੇ।
ਧੋਏ ਯਾਰ, ਗਲਾਸ ਰਹਿਣ ਦੇ।
ਮਿੱਠਾ ਮੁੱਠਾ ਟਾਈਟ ਰੱਖ ਹੁਣ, ਚੱਕ ਦੋ ਕੰਮ ਨੂੰ। ਲਓ ਜੀ, ਹੁਣ ਆਪਣਾ ਟਰੈਕਟਰ ਤਾਂ ਹੋ ਗਿਆ ਬਿਲਕੁਲ ਠੀਕ, ਗਲਾਸੀ ਵਗੈਰਾ ਚੇਂਜ ਕਰਾ ਲਿਆ ਸਭ ਕੁਝ। ਟਰੈਕਟਰ ਇੱਧਰ ਖੜਾ ਤਾ, ਪਰ ਹੁਣ ਸਾਡੇ ਬੰਦਿਆਂ ਨੂੰ ਲੱਗ ਗਈ ਥੋੜ੍ਹੀ ਜਿਹੀ ਭੁੱਖ, ਇਸ ਕਰਕੇ ਹੁਣ ਆਪਾਂ ਲਾਉਣ ਲੱਗੇ ਚੌਲਾਂ ਨੂੰ ਤੜਕਾ, ਵੀ ਵਾਰ ਵਾਰ ਰਸਤੇ 'ਚ ਰੁਕਣਾ ਨਹੀਂ। ਇਹ ਦੇਖੋ ਬਾਈ, ਤੜਕਾ ਵੱਜ ਚੁੱਕਾ ਚੌਲਾਂ ਨੂੰ। ਬਸ ਹੁਣ ਥੋੜ੍ਹੀ ਦੇਰ ਤੱਕ ਆਪਣਾ ਉਰੇ ਚੌਲ ਖਾਣੇ, ਫਿਰ ਨਿਕਲੂਗੇ ਅੱਗੇ ਦੇ ਸਫ਼ਰ ਪਰ। ਸਵੇਰੇ ਮਿਲਦੇ ਫਿਰ ਨੰਦੇੜ ਸਾਹਿਬ, ਸੁਬਾਹ ਪਹੁੰਚ ਜਾਂਗੇ ਅਸੀਂ ਤਿੰਨ ਜਾਂ ਚਾਰ ਵਜੇ ਤੱਕ। ਬਾਕੀ ਦੇਖਦੇ ਹਾਂ, ਰਸਤਾ ਵੀ ਕਈ ਵਾਰ ਰਸਤਾ ਉੱਧਰ ਉੱਧਰ ਹੋ ਜਾਂਦਾ ਮਾੜਾ ਮੋਟਾ, ਫਿਰ ਲੇਟ ਹੋ ਜਾਂਦਾ ਬੰਦਾ, ਕਿਉਂਕਿ ਇੱਧਰ ਮੈਪ ਦੇ ਹਿਸਾਬ ਨਾਲ ਚੱਲਣਾ ਪੈਂਦਾ ਬਾਈ। ਮੈਂ ਵੀ
ਕਿਆ ਕਹਿਣਾ।
ਮੈਂ ਵੀ ਹੁਣ ਚੌਲ ਆਪਣੇ ਤਿਆਰ ਹੈ, ਬਸ ਖਾ ਪੀ ਕੇ ਪੰਜ ਮਿੰਟ ਮੈਂ ਆਪਾਂ ਤੁਰਨੇ ਵਾਲੇ ਹਜੂਰ ਸਾਹਿਬ ਵਾਸਤੇ ਦੁਬਾਰਾ। ਖਾ ਲਓ, ਖਾ ਲਓ ਬਾਈ, ਛੇਤੀ ਆ।
ਲਓ ਜੀ, ਇਸ ਟਾਈਮ ਆਪਾਂ ਪਹੁੰਚ ਚੁੱਕੇ ਸ੍ਰੀ ਹਜ਼ੂਰ ਸਾਹਿਬ। ਇਸ ਟਾਈਮ ਟਾਈਮ ਹੋ ਰਿਹਾ ਸਵੇਰ ਦਾ ਸੱਤ ਵੱਜ ਰਹੇ ਹੈ ਜੀ। ਅਸੀਂ ਚੌਦਾਂ ਤਰੀਕ ਨੂੰ ਤੁਰੇ ਤੇ ਬਾਈ ਘਰ ਤੇ, ਅੱਜ ਅਠਾਰਾਂ ਤਰੀਕ ਨੂੰ ਪਹੁੰਚ ਗਏ ਜੀ ਸਿਰੇ। ਵਿੱਚ ਨੂੰ ਅਸੀਂ ਦੋ ਰਾਤਾਂ ਸਟੇਅ ਵੀ ਕਰੀ ਹੈ, ਫਿਰ ਵੀ ਅਸੀਂ ਅਠਾਰਾਂ ਤਰੀਕ ਨੂੰ ਸਿਰੇ ਪਹੁੰਚ ਗਏ ਜੀ। ਆਹ ਦੇਖੋ, ਦੂਜੀ ਸਾਈਡ ਬਾਈ ਨਹੀਂ ਵੀ ਲੈ ਕੇ ਆਏ ਵੇ ਬਾਈ ਮਹਿੰਦਰਾ ਪੰਜ ਸੌ ਪਝੱਤਰ ਗੈਲੇ। ਬਾਈ ਨਹੀਂ ਤਾਂ ਚੌਵੀ ਫੁੱਟਾ ਟਰਾਲਾ ਪਾਈ ਫਿਰਦੇ ਬਾਈ ਪੰਜ ਸੌ ਪਝੱਤਰ ਗੈਲੇ।
ਸੱਦੀ ਉਹਦੀਆਂ ਦੋ ਤਿੰਨ ਪਈਆਂ ਤੇਰੇ ਆਪ।
ਦੇਖ ਸਕਦੇ ਤੁਸੀਂ ਡਬਲ ਜੋੜੇ ਵਾਲੀ।
ਹਾਂ, ਪਹਿਲਾਂ ਉਹੀ ਭੈਣੀਆਂ ਦਾ ਟਰੈਕਟਰ ਘਰਾਂ ਜਾ ਕੇ
ਬਾਈ ਇਹਨਾਂ ਦੀ ਵੀ ਦੂਜੀ ਟਰੈਕਟਰ ਯਾਤਰਾ ਹੈ ਆਪਣੇ ਵਾਂਗੂ। ਇਹ ਪਿਛਲੇ ਸਾਲ ਵੀ ਆਏ ਤੇ ਟਰੈਕਟਰ। ਇੱਧਰ ਬਾਈ ਇਹਨਾਂ ਦੇ ਪਿੰਡ ਦਾ ਬੈਨਰ ਲੱਗਿਆ ਵਾ, ਦੇਖ ਲਓ, ਪਿੰਡ ਸਵਾਦੀ ਕਲਾਂ, ਲੁਧਿਆਣਾ।
ਉਹੀ ਦੁਕਾਨ ਸੱਦਵੀ ਕਲਾ ਦੂਜੀ ਯਾਤਰਾ।
ਇਹਨਾਂ ਦੀ ਵੀ ਬਾਈ ਦੂਜੀ ਯਾਤਰਾ। ਲਓ ਜੀ, ਆਪਾਂ ਨੂੰ ਇਹ ਸਾਈਡ ਬਾਬਾ ਬੁੱਢਾ ਜੀ ਐਨ ਆਰ I ਯਾਤਰੀ ਨਿਵਾਸ ਵਿੱਚ ਰੂਮ ਮਿਲ ਗਿਆ ਤਾ ਜੀ। ਲਓ ਜੀ, ਇਸ ਟਾਈਮ ਆਪਾਂ ਪਹੁੰਚ ਚੁੱਕੇ ਹਾਂ ਦਰਬਾਰ ਸ੍ਰੀ ਹਜ਼ੂਰ ਸਾਹਿਬ ਜੀ। ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰੋ ਜੀ ਸਾਹਮਣੇ। ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਜੀ, ਵੱਧ ਤੋਂ ਵੱਧ ਕਰਿਓ ਲਾਇਕ, ਸ਼ੇਅਰ ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ ਜੀ। ਧੰਨਵਾਦ।